ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Gill dairy farm channel 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਠਾਕ ਹੋਣਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਚਾਰ ਝੋਟੀਆਂ ਵਿਖਾ ਲਾਂਗੇ ਜੀ। ਬਾਈ ਅਮਨ ਕੋਲੋਂ ਪਹੁੰਚ ਚੁੱਕੇ ਚੁੱਕੇ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਾਕੀ ਦੀ ਡਿਟੇਲ ਆਪਾਂ ਵੀਰ ਕੋਲੋਂ ਪੁੱਛਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਸ ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ ਠੀਕ ਠਾਕ ਜੀ?
ਵਧੀਆ, ਠੀਕ ਠਾਕ।
ਸਭ ਤੋਂ ਪਹਿਲਾਂ Gill dairy farm ਵੇਖਣ ਵਾਲੇ ਜਿੰਨੇ ਵੀਰ ਭੈਣ ਭਰਾ ਵਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ।
ਹੋਰ ਸੁਣਾਓ ਭਾਜੀ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਮਾਲਕ ਦੀ।
ਚਾਰ ਝੋਟੀਆਂ ਪਾਵਾਂਗੇ ਵੀਰ ਜੀ ਅੱਜ, ਜਿਆਦੀਆਂ ਚੰਗੀਆਂ ਤੇ ਅਸਲ ਦੁੱਧ ਵਾਲੀਆਂ।
ਠੀਕ ਹੈ ਜੀ।
ਹਾਂਜੀ, ਬਿਲਕੁਲ ਜਾਇਜ਼ ਭਾਅ।
ਤੇ ਐਡਰੈਸ ਬੋਲ ਦਾ।
ਐਡਰੈਸ ਵੀਰ ਜੀ ਆਪਣਾ ਪਿੰਡ ਗ੍ਰੰਥਗੜ੍ਹ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਫੋਨ ਨੰਬਰ ਤੇ ਸਾਰੇ ਵੀਰਾਂ ਭੈਣ ਭਰਾਵਾਂ ਨੂੰ ਪਤਾ ਹੀ ਆ, ਤੇ ਬਾਕੀ ਜਿਹੜੇ ਨਵੇਂ ਵਹਿੰਦੇ ਆ, ਫੋਨ ਨੰਬਰ ਵੀਰ ਜੀ ਆਪਣਾ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ ਜੀ।
ਹਾਂਜੀ। ਤੇ ਆਪਣਾ ਕਿੱਥੇ ਕੁ ਪੈ ਜਾਂਦਾ, ਬਟਾਲੇ ਤੋਂ ਕਿੰਨਾ ਕੁ ਦੂਰ ਆ?
ਬਟਾਲਿਓਂ ਭਾਜੀ ਆਪਣਾ ਪੰਜ ਕਿਲੋਮੀਟਰ ਆ ਕਾਦੀਆਂ ਰੋਡ ਤੇ।
ਠੀਕ ਹੈ ਜੀ।
ਹਾਂਜੀ, ਤੇ
ਪੰਜ ਕਿਲੋਮੀਟਰ ਹੀ ਬਟਾਲੇ ਤੋਂ ਆ ਤੇ ਪੰਜ ਛੇ ਕਿਲੋਮੀਟਰ ਹੀ ਕਾਦੀਆਂ ਤੋਂ ਆ।
ਪੰਜ ਕਿਲੋਮੀਟਰ। ਹਾਂਜੀ ਹਾਂਜੀ, ਤੇ ਜਿਹੜੇ ਕਿਸੇ ਵੀਰ ਭਰਾ ਨੂੰ ਨਾ ਪਤਾ ਲੱਗੇ, ਆਪਣੇ ਨਾਲ ਫੋਨ ਤੇ ਵੀਰ ਜੀ ਕੰਟੈਕਟ ਕਰ ਸਕਦਾ, ਲੋਕੇਸ਼ਨ ਮੰਗਾ ਸਕਦਾ ਵੀਰ ਜੀ।
ਠੀਕ ਹੈ ਜੀ। ਤੇ ਲੋਕੇਸ਼ਨ ਮੰਗਾ ਲਈ। ਠੀਕ ਹੈ ਜੀ।
ਬਿਲਕੁਲ ਜਾਇਜ਼ ਭਾਅ ਤੇ ਵੱਡੀਆਂ ਝੋਟੀਆਂ ਜਿੱਦਾਂ ਦੀਆਂ ਮੰਗਦੇ ਵੀਰ ਦੁੱਧ ਵਾਲੀਆਂ।
ਠੀਕ ਹੈ ਜੀ।
ਹਾਂਜੀ, ਤੇ ਵੀਰ ਭਰਾ ਕੋਈ ਕਸਾਈ ਨਾ ਕਰੇ, ਮੁੱਲ ਬਿਲਕੁਲ ਜਾਇਜ਼ ਪਾਉਣੇ ਆਪਾਂ।
ਠੀਕ ਹੈ ਜੀ।
ਹਾਂਜੀ, ਸਭ ਪਹਿਲਣ ਝੋਟੀ ਆ ਭਾਜੀ।
ਠੀਕ।
ਹਾਂਜੀ, ਪਹਿਲਾ ਸੂਆ ਤੇ ਮਗਰ ਵੀ ਕੱਟੀ, ਅੱਜ ਪੰਜਵਾਂ ਦਿਨ ਸੂਈ ਨੂੰ ਜੇ, ਆ ਨਾੜੂਆ ਨਾਲ ਜੀ।
ਪਹਿਲਾ ਸੂਆ। ਠੀਕ ਹੈ ਜੀ।
ਹਾਂਜੀ, ਆਹ ਵੇਖ ਲਓ।
ਆ ਵੇਖੋ। ਤੇ ਬਾਕੀ ਸਿੰਗ ਦੀ ਕੁਆਲਿਟੀ ਵੇਖ ਲਓ।
ਤੇ ਭਾਜੀ ਗਿੱਲ ਸਾਹਿਬ ਨੂੰ ਚਵਾਈ ਲੱਗੀ ਆ, ਦੋ ਦੀ ਮੋਟਰ ਨਹੀਂ ਜਿੱਦਾਂ ਪਾਣੀ ਮਾਰਦੀ, ਐਦਾਂ ਦੀ ਚਵਾਈ ਲੱਗੀ ਜੇ।
ਹਾਂਜੀ। ਹਾਂਜੀ।
ਫੁੱਟਬਾਲ ਵਾਲਾ ਲੇਵਾ, ਪਹਿਲਣ ਝੋਟੀ ਨੂੰ ਐਦਾਂ ਦੇ ਰੰਗ ਭਾਗ ਨਹੀਂ ਲੱਗਦੇ।
ਆਹ ਵੇਖੋ।
ਚਵਾਈ ਵੀਰ ਜੀ ਇਹਨੂੰ ਐਦਾਂ ਦੀ ਲੱਗੀ ਆ ਨਾ, ਕਹਿ ਦਈਦਾ ਅਸੀਂ ਚੋਈਏ, ਜਿਹੜਾ ਮਰਜ਼ੀ ਨਿਆਣਾ ਭਾਵੇਂ ਚੋਲੇ।
ਹਾਂਜੀ। ਠੀਕ ਹੈ ਜੀ। ਤੇ ਬਾਕੀ ਥਣ ਵੀ ਨਹੀਂ ਇਦਾਂ ਦਾ ਪਹਿਲਾਂ ਨਾਲੋਂ ਬਹੁਤ ਘੱਟ ਲੱਗਦਾ।
ਮੈਂ ਨਾ ਪਿੱਠ ਪੜਾ ਵੇਖੋ ਝੋਟੀ ਦਾ ਕਿੱਦਾਂ ਦਾ ਭਾਜੀ, ਜਿਆਦੀ ਚੰਗੀ ਹੈ, ਜੈਡ ਬਲੈਕ।
ਹਾਂਜੀ ਹਾਂਜੀ। ਬਾਕੀ ਸਾਈ ਸਹੀ ਜ਼ਿਆਦੀ ਕਾਲੀ ਹੈ। ਠੀਕ ਹੈ ਜੀ। ਜੈਡ ਬਲੈਕ, ਮਗਰ ਵੀ ਕੱਟੀ।
ਹਾਂਜੀ, ਤੇ ਮਗਰ ਵੀ ਕੱਟੀ। ਹਾਂਜੀ, ਮੈਂ ਨਾ ਵੀਰ ਜੀ ਜਿਆਦੀ ਚੰਗੀ ਹੈ ਵੀਰ ਜੀ, ਪਹਿਲਣ ਝੋਟੀ ਨੂੰ ਇਦਾਂ ਦੀ ਥਣ ਕੁਆਲਿਟੀ ਨਹੀਂ ਲੱਗਦੀ।
ਬਾਕੀ ਲੇ ਲੇਵਾ ਬਹੁਤ ਸੋਹਣਾ ਤਿਆਰ ਕੀਤਾ ਵਾ। ਆਹ ਵੇਖੋ।
ਚੋਣ ਭਾਜੀ ਨੂੰ ਬਹੁਤ ਪੋਲੀ ਲੱਗੀ ਚਵਾਈ।
ਠੀਕ ਹੈ ਜੀ।
ਜਿਹੜਾ ਕੋਈ ਭਰਾ ਲੈ ਗਿਆ ਘਰ ਦਾ ਸ਼ਿੰਗਾਰ ਆ ਗਿੱਲ ਸਾਹਿਬ, ਤੇ ਮੁੱਲ ਆਪਾਂ ਕਰਨੇ ਅੱਜ ਬਿਲਕੁਲ ਜਾਇਜ਼ ਜੀ।
ਹਾਂਜੀ ਹਾਂਜੀ। ਜੈ ਜੀ।
ਹਾਂਜੀ, ਉੜਦੀਆਂ ਵਾਲੇ ਭਾਈ ਅੱਜ ਬੜੇ ਦਿਨਾਂ ਬਾਅਦ ਵੀਡੀਓ ਪਾਈ ਆ, ਵੀਰ ਭਰਾ ਫੋਨ ਬੜੇ ਡੇ ਕਰਨ।
ਹਾਂਜੀ ਹਾਂਜੀ।
ਹਾਂਜੀ, ਉਹ ਘਰੇ ਕੰਮ ਚੱਲਣ ਦੇ ਭਾਜੀ, ਫਿਰ ਤੁਹਾਨੂੰ ਪਤਾ ਆਪਾਂ ਮਾਲ ਲਿਆਉਣਾ, ਫਿਰ ਦੁੱਧ ਤੇ ਚੜਾ ਕੇ ਮਾਲ ਵੇਚਣਾ ਆਪਾਂ।
ਹਾਂਜੀ ਹਾਂਜੀ।
ਹਾਂਜੀ,
ਤੇ ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਇਹਨਾਂ ਦੇ ਜਾਇਜ਼ ਹੀ ਕਰਨੇ ਆ, ਮੁੱਲ ਝੋਟੀਆਂ ਰਕਮ ਦੀਆਂ ਵਾ, ਪਰ ਮੁੱਲ ਬਿਲਕੁਲ ਜਾਇਜ਼।
ਹਾਂਜੀ ਹਾਂਜੀ। ਹਾਂਜੀ।
ਮੁੱਲ ਗਿੱਲ ਸਾਹਿਬ ਇਹਦਾ ਇੱਕ ਤੀਹ, ਇੱਕ ਤੀਹ,
ਇੱਕ ਤੀਹ। ਤੇ ਕਿੰਨੇ ਦੀ ਦੇ ਦੇਣੀ ਆ?
ਤਿੰਨ ਹਜ਼ਾਰ ਛੋਟ ਕਰ ਦਾਂਗੇ ਇੱਕ ਸਤਾਈ ਦੀ।
ਇੱਕ ਲੱਖ ਸਤਾਈ ਹਜ਼ਾਰ ਦੀ।
ਹਾਂਜੀ, ਦੋ ਹਜ਼ਾਰ ਕਰ ਦਾਂਗੇ ਇੱਕ ਪੰਜੀ ਦੀ।
ਹੋ ਜੂ ਮਾਨਤਾਨ ਵਿੱਚੋਂ? ਇੱਕ ਲੱਖ ਪੱਚੀ ਹਜ਼ਾਰ ਦੀ।
ਇੱਕ ਲੱਖ ਪੰਜੀ ਹਜ਼ਾਰ ਦੀ ਝੋਟੀ ਦਵਾਂਗੇ।
ਮਾੜਾ
ਵੇਲੋ ਬਿੰਦੀਆਂ ਵਾਲਾ ਲੇਵਾ, ਦੁੱਧ ਗਿਆਰਾਂ ਬਾਰਾਂ ਕਿਲੋ ਹਾਜ਼ਰ ਆ ਪੰਜਾਂ ਛੇਆਂ ਦਿਨਾਂ ਥੱਲੇ।
ਮਾੜਾ ਖਲੋਇਓ ਜੀ। ਠੀਕ ਹੈ ਜੀ।
ਹਾਂਜੀ, ਮਗਰ ਵੀ ਕੱਟੀ ਵੀਰ ਜੀ।
ਮਗਰ ਵੀ ਕੱਟੀ।
ਹਾਂਜੀ, ਦੁੱਧ ਤੇਰਾਂ ਤੋਂ ਚੌਦਾਂ ਕਿਲੋ ਝੋਟੀ ਚਵਾਊਗੀ,
ਠੀਕ ਹੈ ਜੀ। ਕੱਲ ਗਿਆਰਾਂ ਤਰੀਕ ਦਿਨ ਵੀਰਵਾਰ ਨੂੰ ਆਪਣੀ ਵੀਡੀਓ ਆ ਜਾਣੀ।
ਵੀਡੀਓ ਆ ਜਾਣੀ ਆ।
ਠੀਕ ਹੈ ਜੀ।
ਦੁੱਧ ਭਾਜੀ ਆਪਾਂ ਇੱਥੇ ਆ ਕੇ ਤਸੱਲੀ ਕਰਕੇ ਖੜੇ, ਜਿਹੜੇ ਕਿਸੇ ਵੀਰ ਭਰਾ ਨੇ ਘਲਾਉਣੀ ਹੈ, ਕਿਲੋ ਖੰਡ ਘੱਟ ਦੱਸਾਂਗੇ ਵੀਰ ਜੀ ਉਹਨੂੰ।
ਜਿਹਨੂੰ ਆਨਲਾਈਨ ਭੇਜਣੀ।
ਹਾਂਜੀ, ਦੁੱਧ ਭਾਜੀ ਇੱਕ ਬਾਰਾਂ ਕਿਲੋ ਹੋਊ, ਆਪਾਂ ਗਿਆਰਾਂ ਦੱਸ ਕੇ ਦੇਣੀ ਹੈ।
ਤੇ ਬਾਕੀ ਆਨਲਾਈਨ ਦੀ? ਠੀਕ ਹੈ ਜੀ, ਆਨਲਾਈਨ ਦੀ ਗਾਰੰਟੀ ਆਪਣੀ?
ਆਨਲਾਈਨ ਦੀ ਵੀਰ ਕੋਈ ਆਵੇ ਤਸੱਲੀ ਕਰੇ, ਆਪਾਂ ਨੇ ਕਹਿੰਦੇ ਆਨਲਾਈਨ ਵੀ ਆਪਣੀ ਘਰ ਤੱਕ ਦੀ ਗਾਰੰਟੀ ਹੈ ਵੀਰ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਦੂਜੇ ਨੰਬਰ ਤੇ ਝੋਟੀ।
ਦੂਜੇ ਨੰਬਰ ਤੇ ਭਾਜੀ ਵੇਖੋ ਇੱਕ ਵਾਰ ਵਲੈਤਣ ਗਾਂ ਜੇ,
ਹਾਂਜੀ, ਬਿਲਕੁਲ ਜੀ, ਕੋਈ ਸ਼ੱਕ ਨਹੀਂ। ਇਹ ਬਿੰਦੀਆਂ ਵਾਲਾ ਲੇਵਾ।
ਬਿੰਦੀਆਂ ਵਾਲਾ ਲੇਵਾ ਤੇ ਦਸਾਂ ਦਿਨਾਂ ਦਾ ਸੂਆ ਤੇ ਦੁੱਧ ਤੇਰਾਂ ਕਿਲੋ ਗਿੱਲ ਸਾਹਿਬ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਵੇਖ ਲਓ ਥਣਾਂ ਦਾ ਗੈਪ ਗੂਪ ਵੀ ਚੰਗਾ ਵਾ।
ਇਹ ਵੇਖੋ ਭਾਜੀ ਐਚ ਐਫ ਗਾਂ ਹੀ ਆ।
ਇੱਧਰ ਨੂੰ ਮਾੜਾ ਜਿਹਾ ਵੇਖਿਓ ਇੱਕ ਵਾਰ। ਠੀਕ ਹੈ ਜੀ।
ਇਹ ਗਿੱਲ ਸਾਹਿਬ ਐਚ ਐਫ ਗਾਂ ਹੀ ਆ, ਬਿੰਦੀਆਂ ਵਾਲਾ ਲੇਵਾ ਤੇ ਮੋਟੀ ਮੋਟੀ ਚਵਾਈ ਲੱਗੀ ਝੋਟੀ ਨੂੰ।
ਆ ਵੇਖੋ, ਫਿਕਸ ਅਡਰ ਆ ਲੱਤਾਂ ਦੀ ਵੇਖੋ ਕਿੱਦਾਂ।
ਹਾਂਜੀ,
ਤੇ ਬਾਕੀ ਥਣਾਂ ਦੀ ਕੁਆਲਿਟੀ ਵੀ ਚੰਗੀ ਆ,
ਬਹੁਤ ਜ਼ਿਆਦੀ ਚੰਗੀ ਆ ਭਾਜੀ
ਮੁੱਠੀ ਦੀ ਚਵਾ ਵਾਲਾ ਥਣ ਆ। ਤੇ ਬਾਕੀ ਚੋਣ ਚਾਣ ਕਿੱਦਾਂ ਦੀ ਜੇ?
ਝੋਟ। ਓਕੇ, ਮੈਂ ਨਾ ਸੌ ਚ ਸੌ ਭਾਜੀ।
ਠੀਕ ਹੈ ਜੀ।
ਹਾਂਜੀ, ਜਿਹੜਾ ਕੋਈ ਭਰਾ ਬਹਿ ਗਿਆ ਨਾ ਥੱਲੇ, ਛੱਡ ਕੇ ਨਹੀਂ ਜਾਂਦਾ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਜੀ ਇਹਦੇ ਕੋਲ?
ਇੱਕੋ ਵੀ ਜੀ ਤੇਰਾਂ ਕਿਲੋ।
ਤੇਰਾਂ ਕਿਲੋ ਦੁੱਧ ਤਿਆਰ ਆ ਜੀ ਇਸ ਟਾਈਮ ਤੇ, ਤੇ ਬੱਚਾ ਮਗਰ ਕੱਟਾ।
ਹਾਂਜੀ, ਕੱਟਾ ਭਾਜੀ ਮਗਰ, ਵੇਖੋ ਇੱਕ ਵਾਰ ਗਾੜੀ ਗੁੜੀ ਵਿਖਾ ਦਿਓ ਝੋਟੀ ਦੀ, ਜਿਆਦੀ ਚੰਗੀ ਆ ਭਾਜੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਇਹ ਸਫਰ ਸੁਫਰ ਦੀਆਂ ਆਈਆਂ ਵਾ ਝੋਟੀਆਂ,
ਹਾਂਜੀ, ਬਾਕੀ ਆਓ ਆਪਣੀ ਤਸੱਲੀ ਕਰੋ, ਕਿਉਂਕਿ ਜਦੋਂ ਸਾਹਮਣੇ ਆ ਕੇ ਵੇਖੀਏ ਪਸ਼ੂ ਦਾ ਨਜ਼ਰੀਆ ਹੋਰ ਹੋ ਜਾਂਦਾ ਥੋੜਾ ਜਿਹਾ।
ਤਸੱਲੀ ਕਰਕੇ ਖੜਨ ਭਾਜੀ। ਹਾਂਜੀ, ਮੈਂ ਨਾ ਭਾਜੀ ਵੀਡੀਓ ਦੇ ਡੰਗਰ ਦਾ ਵੇਖਣ ਦਾ ਹੋਰ ਆ, ਇਹ ਤੇ ਸਿਰ ਤੇ ਆਵੇ ਨਾ ਮਹੀਂ ਡਬਲ ਆ।
ਹਾਂਜੀ ਹਾਂਜੀ, ਸਾਹਮਣੇ ਆਈਏ ਨਾ ਤੇ ਹਾਂਜੀ, ਬਿਲਕੁਲ ਬਿਲਕੁਲ ਜੀ, ਕਿਉਂਕਿ ਆ ਵੇਖੋ, ਆ ਪਹਿਲੇ ਸੂਏ ਵਾਲੀ ਝੋਟੀ ਤੋਂ ਅੰਦਾਜ਼ਾ ਲਾ ਸਕਦੇ ਜੇ ਕੱਦ ਦਾ।
ਹਾਂਜੀ, ਬਹੁਤ ਵੱਡੀ ਭਾਜੀ ਮਹੀਂ ਆ, ਪਰ ਲੇਖਾ ਜੋਖਾ ਹੀ ਨਹੀਂ ਭਾਜੀ।
ਹਾਂਜੀ ਹਾਂਜੀ,
ਵੇਖੋ ਥੱਲੇ ਕੀ ਲਾਈ ਫਿਰਦੀ ਕਰਮਾਂ ਵਾਲੀ, ਦੁੱਧ ਵਾਲੀ ਮਸ਼ੀਨ ਆ।
ਬਿਲਕੁਲ ਜੀ। ਤੇ ਇਹਦਾ ਕਿੰਨਾ ਕੁ ਮੁੱਲ ਕਰਨਾ ਜੇ?
ਮੁੱਲ ਇਹਦਾ ਵੀ ਗਿੱਲ ਸਾਹਿਬ ਜਾਇਜ਼ ਹੀ ਕਰ ਦੇਣਾ ਅੱਜ, ਹੈਰਾਨ ਕਰਨ ਵਾਲੇ ਮੁੱਲ ਆ।
ਹਾਂਜੀ ਹਾਂਜੀ,
ਮੁੱਲ ਇਹਦਾ ਵੀ ਇੱਕ ਤੀਹ, ਤਿੰਨ ਹਜ਼ਾਰ ਛੋਟ,
ਠੀਕ ਹੈ ਜੀ। ਇੱਕ ਲੱਖ ਸਤਾਈ ਹਜ਼ਾਰ ਦੀ।
ਇੱਕ ਲੱਖ ਸਤਾਈ ਹਜ਼ਾਰ ਦੀ, ਦੋ ਹਜ਼ਾਰ ਰੁਪਇਆ ਛੋਟ, ਇੱਕ ਪੰਜੀ ਦੀ ਇਹ ਵੀ।
ਠੀਕ, ਇਹ ਵੀ ਇੱਕ ਪੱਚੀ।
ਇੱਕ ਪੰਜੀ ਦੀ ਉਹ ਭਾਵੇਂ ਲੈ ਜੇ, ਇੱਕ ਪੰਜੀ ਦੀ ਇਹ ਲੈ ਜੇ, ਕਰਮ ਵਾਲੀ ਭਾਵੇਂ।
ਠੀਕ ਹੈ ਜੀ, ਦੋਵੇਂ ਇੱਕ ਲੱਖ ਪੱਚੀ ਪੱਚੀ ਹਜ਼ਾਰ ਦੀਆਂ।
ਯਾਰੀਆਂ ਚੰਗੀਆਂ ਨੇ, ਅਸਲ ਆ ਭਾਜੀ।
ਬਾਕੀ ਵੇਖ ਲਓ ਪੂਛ ਚੁੱਕ ਲੈਂਦੀ ਆ।
ਕਹਿਣ ਨੂੰ ਭਾਵੇਂ ਪੰਦਰਾਂ ਕਿਲੋ, ਮੈਂ ਨਾ ਕਹਿਣ ਨੂੰ ਭਾਵੇਂ ਪੰਦਰਾਂ ਕਿਲੋ ਵੀ ਕਹਿ ਦਈਏ, ਪਰ ਕਹਿਣਾ ਨਹੀਂ ਆ।
ਬਿਲਕੁਲ ਜੀ, ਹੈ ਵਾਕਿਆ ਭੁਲੇਖਾ ਪੰਦਰਾਂ ਕਿਲੋ ਵਾਲਾ ਪਾਉਂਦੀ।
ਦੁੱਧ ਭਾਵੇਂ ਘੱਟ ਹੀ ਦੱਸਣਾ ਭਾਜੀ। ਹਾਂਜੀ, ਵੀਰ ਭਰਾ ਮਾਣ ਕਰਦੇ ਆ, ਚੰਗੀਆਂ ਝੋਟੀਆਂ ਵਾ, ਯਾਰੀਆਂ ਚੰਗੀਆਂ ਕਿਸਾਨ ਭਰਾਵਾਂ ਲਈ ਲਿਆਂਦੀਆਂ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਤੇ ਅੱਗੇ ਤੀਜੇ ਨੰਬਰ ਤੇ ਆ, ਦੂਜਾ ਸੂਆ ਮੇਰੇ ਖਿਆਲ।
ਹਾਂਜੀ, ਦੂਜਾ ਸੂਆ ਭਾਜੀ, ਪੰਜਾਂ ਤੋਂ ਸੱਤਾਂ ਅੱਠਾਂ ਦਿਨਾਂ ਦਾ ਸੂਆ ਜੇ।
ਦੂਜਾ ਸੂਆ। ਆਹ ਵੇਖ ਲਓ ਜੀ।
ਤੇ ਵੇਂਸ ਵੇਖੋ ਇੱਕ ਚੌਵੇਂ ਪਾਸੇ ਨਾੜਾਂ ਵਾ ਚੱਡੇ ਦੇ, ਦੂਜੇ ਪਾਸੇ ਵੀ।
ਠੀਕ ਹੈ ਜੀ। ਦੋਵੇਂ ਇੱਧਰ ਵੀ ਦੂਜੇ ਬੰਨੇ ਵੀ ਘੁਮਾ ਕੇ ਵਿਖਾ।
ਤੇ ਦੁੱਧ ਵੀ ਜੀ ਕੋਈ ਚੌਦਾਂ ਕਿਲੋ ਤੇਰਾਂ ਦੱਸ ਕੇ ਦੇਣੀ ਆ ਗਿੱਲ ਸਾਹਿਬ।
ਠੀਕ ਹੈ ਜੀ।
ਹਾਂਜੀ,
ਆਹ ਵੇਖ ਲਓ ਜੀ। ਤੇ ਬਾਕੀ ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ, ਮੁੱਠੀ ਦੀ ਚਵਾ ਵਾਲਾ ਥਣ ਆ ਜੀ।
ਮੋਟੀ ਮੋਟੀ ਚਵਾਈ ਆ ਮੈਂ ਨਾ ਵੀਰ। ਹਾਂਜੀ, ਵੇਖ ਹੀ ਲੈਣਾ, ਥਣ ਤੋਂ ਵੇਖ ਕੇ ਪਤਾ ਲੱਗ ਜਾਂਦਾ ਵੀ ਚਵਾਈ ਕਿੱਦਾਂ ਦੀ ਹੋਊਗੀ।
ਠੀਕ ਹੈ ਜੀ।
ਹਾਂਜੀ,
ਬਾਕੀ ਪਿੱਠ ਪੁੜੇ ਦੀ ਵੀ ਚੌੜੀ ਆ, ਝੋਟੀ ਜਾਤ ਨਸਲ ਪੂਰੀ ਹੈ।
ਮੈਂ ਨਾ ਵੀਰ ਇੱਥੇ ਆ ਕੇ ਕੱਲੀ ਕੱਲੀ ਇੱਕ ਇੱਕ ਗੱਡੀ 'ਚ ਜਾਣ ਵਾਲੀ ਮਹੀਂ ਆ।
ਠੀਕ ਹੈ ਜੀ।
ਹਾਂਜੀ,
ਤੇ ਇਹਦੇ ਮਗਰ ਬੱਚਾ ਕੀ ਜੇ?
ਮਗਰ ਕੱਟਾ ਵੀਰ ਜੀ।
ਕੱਟਾ ਮਗੜਾ ਜੀ।
ਹਾਂਜੀ
ਠੀਕ ਹੈ ਜੀ। ਬਾਕੀ ਹਾਈਟ ਲੈਂਥ ਵੀ ਵੇਖੋ, ਬੇਲ ਬੂਲ ਬਹੁਤ ਚੰਗੀ ਹੈ।
ਗਿੱਲ ਸਾਹਿਬ, ਬਾਲਟੀਆਂ ਨੂੰ ਤੇ ਖੰਘਣ ਨਹੀਂ ਦਿੰਦੀ ਮਹੀਂ।
ਠੀਕ ਹੈ ਜੀ।
ਹਾਂਜੀ, ਜਿਆਦੀ ਚੰਗੀ ਨਸਲ ਆ।
ਠੀਕ ਹੈ। ਬਾਕੀ ਸਿੰਗ ਦੀ ਕੁਆਲਿਟੀ ਵੇਖ ਲਓ, ਇਹ ਕੁੰਡਾ ਸਿੰਗ ਆ।
ਜਾਤ ਨਸਲ ਵੇਖੋ ਝੋਟੀ ਦੀ ਕਿੱਡੀ ਵੱਡੀਆਂ ਝੋਟੀਆਂ ਵੀਰ ਜੀ।
ਇਹ ਕੈਮਰੇ ਤੋਂ ਥੋੜੀ ਡਰਦੀ ਹੈ।
ਭਰਾ ਭਰਾ ਜਿਹੜੇ ਆਪਣੇ ਕੋਲ ਖੜਦੇ ਉਹਨਾਂ ਨੂੰ ਪਤਾ ਹੀ ਆ ਆਪਣਾ ਵੀ ਕਿੱਦਾਂ ਦਾ ਹਿਸਾਬ ਦਾ, ਜੋ ਕਹੀਦਾ ਸੱਚ ਹੀ ਨਿਕਲਣਾ।
ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਕਰਨਾ ਇਹਦਾ?
ਮੁੱਲ ਗਿੱਲ ਸਾਹਿਬ ਇਹੋ ਜਿਹੀਆਂ ਚੀਜ਼ਾਂ ਦੇ ਮੁੱਲ ਨਹੀਂ, ਪਰ ਬਿਲਕੁਲ ਜਾਇਜ਼ ਕਰਕੇ ਦੇਣੀ ਹੈ।
ਹਾਂਜੀ, ਕੀ ਮੁੱਲ ਕਰਨਾ ਜੀ?
ਹਾਂਜੀ। ਮੁੱਲ ਇਹਦਾ ਵੀ ਜਾਇਜ਼ ਹੀ ਕਰਨਾ ਆਪਾਂ।
ਕਿੰਨਾ ਕਰਨਾ ਮੁੱਲ?
ਮੁੱਲ ਇਹਦਾ ਕਰਦੇ ਇੱਕ ਪੰਤਾਲੀ।
ਇੱਕ ਪੰਤਾਲੀ।
ਹਾਂਜੀ।
ਤੇ ਕਿੰਨੇ ਦੀ ਦੇ ਦੇਣੀ ਹੈ?
ਤਿੰਨ ਹਜ਼ਾਰ ਛੋਟ ਕਰ ਦਾਂਗੇ ਇੱਕ ਬਤਾਲੀ ਦੀ।
ਇੱਕ ਬਤਾਲੀ ਦੀ ਹੋ ਜੂ ਮਾਨਤਾ ਨੇ ਇੱਕ ਬਤਾਲੀ ਚੋਂ?
ਦੋ ਹਜ਼ਾਰ ਕਰ ਦਾਂਗੇ ਇੱਕ ਚਾਲੀ ਦੀ।
ਇੱਕ ਲੱਖ ਚਾਲੀ ਹਜ਼ਾਰ ਦੀ।
ਇੱਕ ਲੱਖ ਚਾਲੀ ਹਜ਼ਾਰ ਦੀ।
ਠੀਕ ਹੈ ਜੀ।
ਜਿਆਦੀ ਵੱਡੀ ਝੋਟੀ ਆ ਵੇਲੋ, ਇੱਕ ਲੱਖ ਚਾਲੀ ਹਜ਼ਾਰ ਦੀ ਕਰ ਦੇ ਦਾਂਗੇ।
ਤੇ ਰੇਟ ਬਿਲਕੁਲ ਜਾਇਜ਼ ਕੀਤੇ,
ਬਿਲਕੁਲ ਜਾਇਜ਼ ਵੀਰ ਜੀ, ਕੋਈ ਇੱਥੇ ਆਵੇ ਝੋਟੀਆਂ ਮੇਰੀਆਂ ਡੇਢ ਡੇਢ ਦੀਆਂ, ਪਰ ਮੁੱਲ ਬਿਲਕੁਲ ਜਾਇਜ਼ ਆ।
ਜਾਇਜ਼ ਆ, ਕਿਉਂਕਿ ਵੀਡੀਓ ਦੇ ਕੰਪੀਟੀਸ਼ਨ ਵਾਲਾ ਹਿਸਾਬ ਆ ਅੱਜ ਕੱਲ੍ਹ ਤੇ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਮੁੱਲ ਆ। ਤੇ ਗਾੜੀ ਵੀ ਤੁਹਾਨੂੰ ਨਗੀਨਾ ਪੀਸ ਵੀ ਵਿਖਾਉਣਾ, ਭੋਡੀ ਝੋਟੀ।
ਠੀਕ ਹੈ। ਭੋਡੀ ਸਭ ਤੋਂ ਵੱਧ ਡਿਮਾਂਡ ਵੀ ਰਹਿੰਦੀ ਆ।
ਹਾਂਜੀ, ਡਿਮਾਂਡ ਭਾਜੀ ਬਹੁਤ ਜ਼ਿਆਦੀ ਸੀ ਇਹਦੀ।
ਇੱਕ ਮੀਣੀ ਝੋਟੀ ਦੀ ਤੇ ਇੱਕ ਭੋਡੀ ਝੋਟੀ ਦੀ ਡਿਮਾਂਡ ਰਹਿੰਦੀ।
ਇਹ ਇੱਕ ਸਭ ਤੋਂ ਪਹਿਲਾਂ ਗਿੱਲ ਸਾਹਿਬ ਵਿਖਾਓ ਵੀ ਲੈਂਥ ਵੇਖੋ ਝੋਟੀ ਦੀ ਕਿੱਡੀ ਆ, ਬਹੁਤ ਜ਼ਿਆਦੀ ਵੱਡੀ ਤੇ ਸਿੰਗਲ ਹੱਡੀ ਦੀ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਵੀ ਚੌਵਾਂ ਤੋਂ ਪੰਜਾਂ ਦਿਨਾਂ ਦਾ ਸੂਆ ਤੇ ਦੁੱਧ ਇੱਕ ਵੀ ਤੇਰਾਂ ਕਿਲੋ ਹੀ ਆ ਕਰਮ ਵਾਲੀ ਕੋ।
ਇਹ ਬੱਚਾ ਕੀ ਜੇ ਮਗਰੇ ਦੇ?
ਕੱਟਾ ਵਾ ਵੀਰ ਜੀ,
ਬਾਕੀ ਸਿੰਗਲ ਹੱਡੀ ਦੀ, ਜਾਤ ਨਸਲ ਫੁੱਲ ਆ।
ਜੱਤ ਵਾਲੀ ਝੋਟੀ ਆ।
ਹਾਂਜੀ, ਬਰੀਡ ਬਰੀਡ ਜੇ ਆ ਪੂਰੀ।
ਹਾਂਜੀ, ਬਹੁਤ ਜ਼ਿਆਦੀ ਭਾਈ।
ਆਹ ਬੱਚਾ ਜੇ ਮਗਰੇ ਦੇ,
ਹਾਂਜੀ, ਨੋਕ ਵਾਲਾ ਥਣ ਲੱਗਾ, ਚਵਾਈ ਬੜੀ ਭਾਜੀ। ਗਿੱਲ ਸਾਹਿਬ ਵੇਖੋ ਜੱਤ ਵਾਲੀ ਝੋਟੀ, ਬਹੁਤ ਵੱਡੀ ਝੋਟੀ ਆ ਭਾਜੀ।
ਆਹ ਵੇਖ ਲਓ। ਬਾਕੀ ਹੈਗੀ ਵੱਡੀ ਆ ਝੋਟੀ ਜੀ, ਸਾਹਮਣੇ ਆਓਗੇ ਤੇ ਫਿਰ ਪਤਾ ਲੱਗਣਾ ਵਾ।
ਇਹ ਭਾਜੀ ਛੋਟੇ ਹਾਥੀ 'ਚ ਨਹੀਂ ਜਾਣੀਆਂ, ਬਲੈਰੋ 'ਚ ਜਾਣਗੀਆਂ ਝੋਟੀਆਂ।
ਠੀਕ ਹੈ ਜੀ।
ਹਾਂਜੀ, ਜਿਆਦੀਆਂ ਵੱਡੀਆਂ ਡਿਮਾਂਡ ਵੀਰ ਵੀ ਝੋਟੀਆਂ ਲਿਆ ਕਰੋ ਦੁੱਧ ਵਾਲੀਆਂ।
ਬਾਕੀ ਵੀਰ ਕੋਲ ਸਾਰੀਆਂ ਹੈਗੀਆਂ, ਜੇ ਕਿਸੇ ਨੇ ਪਹਿਲਾਂ ਨਾਲ ਲੈਣੀਆਂ ਤੇ ਹੋਰ ਵੀ ਝੋਟੀਆਂ ਹੈਗੀਆਂ,
ਭਾਜੀ ਮੇਰੇ ਕੋਲ ਅੱਠ ਝੋਟੀਆਂ ਵਾ, ਪਰ ਪਾਉਣੀਆਂ ਚਾਰ ਆ ਆਪਾਂ।
ਚਾਰ ਹੀ ਪਾਉਣੀਆਂ ਵਾ।
ਹਾਂਜੀ,
ਠੀਕ ਹੈ ਜੀ।
ਅੱਜ ਰੂਹ ਖੁਸ਼ ਕਰਨ ਵਾਲੀਆਂ ਝੋਟੀਆਂ ਵਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਵੀਰ ਭਰਾ ਭੈਣ ਭਰਾ ਆਪ ਹੀ ਦੱਸਣਗੇ ਕਮੈਂਟਾਂ 'ਚ ਜਾਂ ਫੋਨ ਲਾ ਕੇ।
ਬਾਕੀ ਪਸ਼ੂਆਂ ਨੂੰ ਟਾਈਮ ਨਹੀਂ ਜੇ ਕੋਈ ਵੀ ਲੱਗਾ।
ਹਾਂਜੀ, ਜਿਹੜੇ ਵੀ ਡਿਮਾਂਡ ਕਰਦੇ ਆ ਟਾਈਮ ਨਾਲ ਫੱਟੇ ਚੁੱਕ ਲਿਓ, ਕੱਲ ਵੀਡੀਓ ਆਪਣੀ ਗਿਆਰਾਂ ਤਰੀਕ ਨੂੰ ਆ ਜਾਣੀ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ, ਤੇ ਦੁੱਧ ਮੇਰਾ ਵੀਰ ਇੱਥੇ ਆ ਕੇ ਕੋਈ ਤਸੱਲੀ ਕਰਕੇ ਫੇਰ ਖੜੇ। ਜਿਹੜੇ ਵੀਰ ਕਿਸੇ ਨੇ ਭਰਾ ਨੇ ਆਨਲਾਈਨ ਵੀ ਖੜਨੀ, ਆਪਣੀ ਘਰ ਤੱਕ ਦੀ ਵੀਰ ਜੀ ਗਾਰੰਟੀ ਹੋਊਗੀ।
ਇਹਦਾ ਕੀ ਮੁੱਲ ਕਰਨਾ ਜੇ?
ਇਹਦਾ ਵੀ ਗਿੱਲ ਸਾਹਿਬ ਬਿਲਕੁਲ ਜਾਇਜ਼ ਹੀ ਕਰਨਾ।
ਹਾਂਜੀ
ਇਹ ਵੀ ਝੋਟੀ ਵੇਖ ਲਓ, ਇੱਕ ਸੱਠ ਦਾ ਹੱਕ ਰਖਾਉਂਦੀ ਆ, ਪਰ ਮੁੱਲ ਬਿਲਕੁਲ ਜਾਇਜ਼।
ਹਾਂਜੀ।
ਝੋਟੀ ਦੇ ਦਾਂਗੇ ਗਿੱਲ ਸਾਹਿਬ ਇਹ ਵੀ ਇੱਕ ਲੱਖ ਪੰਤਾਲੀ ਹਜ਼ਾਰ ਦੀ।
ਇਹ ਵੀ ਇੱਕ ਪੰਤਾਲੀ ਦੀ ਕਰ ਦਈਏ ਮਾਨ ਥੋੜਾ ਜਿਹਾ।
ਇੱਕ ਪੰਤਾਲੀ ਦੀ ਪੰਜ ਹਜ਼ਾਰ ਹੀ ਮਾਨ ਕਰ ਦਾਂਗੇ ਇੱਕ ਚਾਲੀ ਦੀ, ਇਹਦੇ ਬਰਾਬਰ ਦੇ ਹੀ ਆਫਰ ਹੀ
ਆ ਆ ਜਿਹੜਾ ਦੋਵੇਂ ਜੋੜੇ, ਇਹ ਦੋਵੇਂ ਝੋਟੀਆਂ ਇੱਕ ਲੱਖ ਚਾਲੀ ਚਾਲੀ ਹਜ਼ਾਰ ਦੀਆਂ, ਤੇ ਆਹ ਝੋਟੀਆਂ ਦੋਵੇਂ, ਪਰ ਦੋਵਾਂ ਦੇ ਅਡਰ ਵੇਖ ਲਓ ਸੇਮ ਜੇ ਆ, ਇੱਕੋ ਜਿਹੀਆਂ ਲੇਵੇ ਵਾਲੀਆਂ ਵਾ।
ਚਾਲੀ ਚਾਲੀ ਹਜ਼ਾਰ ਦੀਆਂ, ਇੱਕ ਇੱਕ ਪੰਜੀ ਦੀਆਂ। ਮੈਂ ਨਾ ਜਿੱਦਾਂ ਭਾਜੀ ਗਰਲੈਂਡੋ ਗਾਂ ਨਹੀਂ ਹੁੰਦੀ, ਉਦਾਂ ਬੜੀਆਂ ਜੀ ਵੇਖ ਲਓ ਕਰਮਾਂ ਵਾਲੀਆਂ, ਤਾਜ਼ੀਆਂ ਸੂਈਆਂ, ਸਾਰਾ ਮਾਲ ਹੀ ਤਾਜ਼ਾ ਸੂਇਆ ਭਾਜੀ।
ਆਹ ਵੇਖ ਲਓ ਜੀ। ਠੀਕ ਹੈ ਜੀ।
ਕੋਈ ਆ ਕੇ ਤਸੱਲੀ ਕਰਕੇ ਮੇਰਾ ਵੀਰ ਫੇਰ ਖੜੇ।
ਹਾਂਜੀ, ਤੇ ਬਾਕੀ ਝੋਟੀਆਂ ਹੋਰ ਵੀ ਚਲੋ ਹੈਗੀਆਂ ਵਾ।
ਹਾਂਜੀ, ਝੋਟੀਆਂ ਹੈਗੀਆਂ, ਬੂਰੀ ਝੋਟੀ ਬਹੁਤ ਜ਼ਿਆਦੀ ਚੰਗੀ ਆ, ਪਰ ਕੋਈ ਪਾਵਾਂਗੇ ਕੱਲ ਪਰਸੋਂ ਨੂੰ ਵੀਡੀਓ 'ਚ।
ਠੀਕ ਹੈ ਜੀ।
ਹਾਂਜੀ, ਆ ਕੇ ਤਸੱਲੀ ਕਰਕੇ ਫੇਰ ਖੜਨ।
ਵੀਰ ਜੀ ਐਡਰੈਸ ਮੇਰਾ ਨਾਂ ਅਮਨ ਜੀ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵੀਰ ਜੀ।
ਹਾਂਜੀ।
ਫੋਨ ਨੰਬਰ ਵੀਰ ਜੀ ਆਪਣਾ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ ਜੀ। ਗਿਆਰਾਂ ਤਰੀਕ ਨੂੰ ਅੱਠ ਵਜੇ ਤੱਕ ਤੁਹਾਡੇ ਕੋਲ ਵੀਰ ਜੀ ਵੀਡੀਓ ਆ ਜੂਗੀ।
ਹਾਂਜੀ ਹਾਂਜੀ
ਤੇ ਚੰਗੇ ਚੰਗੇ ਕਮੈਂਟ ਕਰਿਓ ਤੇ ਵੀਰ ਮੇਰਾ ਭਰਾ ਕੋਈ ਕਸਾਈ ਨਾ ਕਰੇ, ਮੁੱਲ ਬਿਲਕੁਲ ਜਾਇਜ਼ ਪਾਏ ਆ।
ਹਾਂਜੀ ਹਾਂਜੀ।
ਛੋਟਾ ਮਾਰਜਨ ਮਾਨਤਾ ਨਹੀਂ ਆ।
ਸਿਰਫ ਇਹਦੇ ਚੋਂ ਮਾਨਤਾ ਨਹੀਂ ਹੋਣਾ, ਮਾਨਤਾਨ ਬਿਲਕੁਲ ਛੋਟ ਹੀ ਹੋਣੀ ਆ ਬਸ।
ਆਏ ਵੀਰ ਕੋਈ ਮਾਨਤਾਨ ਕਰਾਂਗੇ ਫੁੱਲ।
ਹਾਂਜੀ ਹਾਂਜੀ।
ਹਾਂਜੀ।
ਤੇ ਜਿਹੜੇ ਵੀਰ ਵੀਡੀਓ ਪਹਿਲੀ ਵਾਰ ਵੇਖਦੇ ਪਏ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।